ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ <clears throat> YouTube ਵਾਲਾ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ ਅੱਜ ਰਾਤ ਦੀ ਨਵੀਂ ਅਪਡੇਟ ਵਾਲੀ ਵੀਡੀਓ ਦੇ ਵਿੱਚ। ਗੱਲ ਕਰਾਂਗੇ ਜੀ ਛੱਬੀ ਜੁਲਾਈ ਦੋ ਹਜ਼ਾਰ ਚੌਵੀ ਕਿਸ ਇਲਾਕੇ ਦੇ ਵਿੱਚ ਮੀਂਹ ਦੇ ਹਾਲਾਤ ਨੇ, ਕਿਉਂਕਿ ਲਗਾਤਾਰ ਮੀਂਹਾਂ ਦੀ ਆਮਦ ਹੁੰਦੀ ਦਿਖਾਈ ਦੇ ਰਹੀ ਹੈ ਜੀ। ਦੁਆਬੇ ਦੇ ਇਲਾਕੇ ਵਿੱਚ ਸਵੇਰ ਦੇ ਵੇਲੇ ਲਗਾਤਾਰ ਦੋ ਦਿਨ ਤੋਂ ਮੀਂਹ ਹੋ ਰਹੇ ਨੇ ਜੀ, ਜਿਸ ਤੋਂ ਕਿ ਇਸ ਇਲਾਕੇ ਵਿੱਚ ਫਿਲਹਾਲ ਗਰਮੀ ਤੋਂ ਰਾਹਤ ਮਿਲੀ ਹੈ, ਪਰ ਹੁੰਮਸ ਤੋਂ ਕੋਈ ਵੱਡੀ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਅੱਜ ਗੱਲ ਕਰ ਲਈਏ ਤਾਜ਼ਾ ਸੈਟਲਾਈਟ ਇਮੇਜ ਦੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ ਇਹ ਸਿਸਟਮ ਬਣਦੇ ਦਿਖਾਈ ਦੇ ਰਹੇ ਨੇ। ਲਗਭਗ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਸਿਸਟਮ ਬਣਦੇ ਦਿਖਾਈ ਦੇ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਜਿਸ ਦੇ ਨਾਲ ਕਿ ਲਗਭਗ ਨੱਬੇ ਤੋਂ ਅੱਸੀ ਪਰਸੈਂਟ ਪੰਜਾਬ ਦਾ ਹਿੱਸਾ ਮੀਂਹਾਂ ਦੇ ਅੰਦਰ ਆਉਂਦਾ ਦਿਖਾਈ ਦੇ ਰਿਹਾ, ਜਿਹਦੇ ਵਿੱਚ ਖਾਸ ਕਰਕੇ ਦੁਆਬੇ ਦਾ ਪੂਰਾ ਇਲਾਕਾ ਜੀ, ਮਾਝੇ ਦਾ ਪੂਰਾ ਇਲਾਕਾ, ਮਾਲਵੇ ਦੀ ਥੋੜ੍ਹੀ ਬਹੁਤੀ ਬੈਲਟ, ਬਠਿੰਡੇ ਦੇ ਵਿੱਚ, ਸੰਗਰੂਰ, ਪਟਿਆਲੇ ਦੇ ਇਲਾਕੇ ਵਿੱਚ, ਸੈਂਟਰਲ ਪੰਜਾਬ ਦੀ ਗੱਲ ਕਰੀਏ ਲੁਧਿਆਣਾ, ਮੋਗਾ, ਇਸ ਇਲਾਕੇ ਵਿੱਚ ਵੀ ਵੀ ਮੀਂਹ ਹੋਣ ਦੇ ਚਾਂਸ ਗਿਆਰਾਂ ਵਜੇ ਤੋਂ ਲੈ ਕੇ ਸਵੇਰ ਦੇ ਅੱਠ ਵਜੇ ਤੱਕ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਇਹ ਅਲਰਟ ਜਿਹੜੇ ਨੇ ਅਜੇ ਅਨੁਮਾਨ ਦਾ ਆਧਾਰਿਤ ਨੇ। ਇਸ ਇਲਾਕੇ ਵਿੱਚ ਮੀਂਹ ਹੋਣ ਦੇ ਕਿੰਨੇ ਕੁ ਚਾਂਸ ਨੇ, ਉਹ ਹੌਲੀ ਹੌਲੀ ਸਾਨੂੰ ਪਤਾ ਲੱਗ ਜਾਵੇਗਾ। ਫਿਲਹਾਲ ਵੱਡੇ ਅਪਡੇਟ ਜਾਰੀ ਹੋਏ ਨੇ ਕਿ ਲਗਾਤਾਰ ਦੋ ਦਿਨ ਮੀਂਹ ਹੋਣ ਦੇ ਚਾਂਸ ਇਹਨਾਂ ਇਲਾਕਿਆਂ ਵਿੱਚ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਅਗਰ ਗੱਲ ਕਰੀਏ, ਹਵਾਵਾਂ ਸ਼ਾਂਤ ਰਹਿਣਗੀਆਂ ਗਿਆਰਾਂ ਬਾਰਾਂ ਵਜੇ ਤੱਕ। ਉਸ ਤੋਂ ਬਾਅਦ ਹਵਾ ਦੀ ਜਿਹੜੀ ਸਪੀਡ ਹੈ ਉਹ ਵੱਧਦੀ ਹੋਈ ਦਿਖਾਈ ਦੇਵੇਗੀ ਅਤੇ ਪੂਰਬ ਦਿਸ਼ਾ ਤੋਂ ਹਵਾ ਅੱਗੇ ਬਣਦੀ ਹੋਈ ਰੁੱਖ ਉਸਦਾ ਹੁੰਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਵਿੱਚ ਹਵਾ ਵੀ ਹਨੇਰੀ ਦਾ ਰੂਪ ਲੈ ਸਕਦੀ ਹੈ। ਇਹ ਜੀ ਅੱਜ ਰਾਤ ਦੀ ਅਪਡੇਟ। ਸਵੇਰ ਦੀ ਅਪਡੇਟ ਤੁਹਾਡੇ ਤੱਕ ਨਵੀਂ ਵੀਡੀਓ ਵਿੱਚ ਪਹੁੰਚ ਜਾਵੇਗੀ। ਉਹ ਵੀਡੀਓ ਤੁਹਾਡੇ ਤੱਕ ਉਦੋਂ ਪਹੁੰਚੇਗੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ, ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਵੇਗਾ। ਲਗਾਤਾਰ ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਦੁਬਾਰਾ ਤੋਂ ਧੰਨਵਾਦ ਜੀ।